ਪੰਜ ਬਦਮਾਸ਼ ਆਏ ਇੱਕ ਕਾਰ ਦੇ ਵਿੱਚ ਆਏ ਤਾਂ ਮਾਰਕੀਟ ਦੇ ਚੌਕੀਦਾਰ ਬਹਾਦਰ ਨੂੰ ਬੰਦੂਕ ਦੀ ਨੋਕ ਤੇ ਬੰਧਕ ਬਣਾ ਲਿਆ। ਇੱਕ ਜਵੈਲਰ ਦੀ ਦੁਕਾਨ ਦਾ ਸ਼ਟਰ ਤੋੜ ਦਿੱਤਾ ਗਿਆ। ਦੁਕਾਨ ਦੇ ਵਿੱਚ ਪਈ ਤਿਜੋਰੀ ਲੁੱਟ ਲਈ ਗਈ। ਦੱਸਿਆ ਜਾ ਰਿਹਾ ਹੈ ਕਿ ਉਕਤ ਤਿਜੋਰੀ ਦੇ ਵਿੱਚ ਲੱਖਾਂ ਰੁਪਏ ਦੇ ਸੋਨੇ ਅਤੇ ਚਾਂਦੀ ਦੇ ਗਹਿਣੇ ਜਿਹੜੇ ਨੇ ਉਹ ਰੱਖੇ ਹੋਏ ਸਨ। ਘਟਨਾ ਦੀ ਜਾਣਕਾਰੀ ਮਿਲਣ ਤੋਂ ਬਾਅਦ ਦੀਪਕਰਨ ਸਿੰਘ ਅਤੇ ਸਿਟੀ ਪੁਲਿਸ ਸਟੇਸ਼ਨ ਮੌਕੇ ਤੇ ਪਹੁੰਚ ਗਏ ਅਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਸ ਦੀ ਪੁਸ਼ਟੀ ਕਰਦੇ ਹੋਏ ਡੀਐਸਪੀ ਦੀਪਕਰਨ ਸਿੰਘ ਦੇ ਵੱਲੋਂ ਕਿਹਾ ਗਿਆ ਕਿ ਉਹਨਾਂ ਦੀ ਟੀਮ ਘਟਨਾ ਵਾਲੀ ਥਾਂ ਦੇ ਆਲੇ ਦੁਆਲੇ ਲੱਗੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕਰ ਰਹੀ ਹੈ।
ਇਹ ਕਿੰਨੇ ਕੁ ਵਜੇ ਚੋਰੀ ਹੋਈ ਤੁਹਾਡੇ?
4, 4, 4:15 ਵਜੇ ਦੇ ਵਿੱਚ।
4:15 ਵਜੇ। ਤੇ ਇਹ ਕੀ ਕੀ ਰਹਿ ਗਿਆ ਤੁਹਾਡਾ ਇੱਥੋਂ, ਕਿੰਨੇ ਕੁ ਸਮਾਨ ਲੈ ਗਏ?
70 ਕੁ ਲੱਖ ਰੁਪਏ ਸਮਾਨ ਗਿਆ ਜੀ ਉਹਦਾ। ਅੱਧਾ ਕਿਲੋ ਸੋਨਾ ਸੀਗਾ, 20 ਕਿਲੋ ਚਾਂਦੀ ਸੀਗੀ।
ਅੱਧਾ ਕਿਲੋ ਸੋਨਾ ਤੇ 20 ਕਿਲੋ ਚਾਂਦੀ ਸੀ, 70 ਲੱਖ ਦਾ।
ਹਾਂਜੀ ਹਾਂਜੀ।
ਠੀਕ ਹੈ। ਤੇ ਇਹ ਪਤਾ ਲੱਗਾ ਕਿ ਕਿੰਨੇ ਕੁ ਜਾਣੇ ਸੀਗੇ?
ਤੇ ਪੰਜ ਜਣੇ ਹੀ ਆਉਂਦੇ ਸੀ ਕੈਮਰੇ।
ਅੱਛਾ, ਪੰਜ ਜਾਣੇ, ਠੀਕ ਹੈ।
ਹਾਂਜੀ ਹਾਂਜੀ
ਤੇ ਇਹਨੂੰ ਆਪਾਂ ਸੁਨਿਆਰਾ ਬਾਜ਼ਾਰ ਕਹਿ ਦਿੰਦੇ ਸਾਰਾ, ਠੀਕ ਹੈ।
ਹਾਂਜੀ, ਸਰਾਫਾ ਬਾਜ਼ਾਰ ਜੀ।
ਤੇ ਹਾਂ, ਸਰਾਫਾ ਬਾਜ਼ਾਰ। ਤੇ ਸਰਾਫਾ ਬਾਜ਼ਾਰ ਇੱਥੇ ਕੋਈ ਚੌਂਕੀਦਾਰ ਨਹੀਂ ਸੀਗਾ ਨਾਲ?
ਚੌਂਕੀਦਾਰ ਇੱਕ ਸੀਗਾ ਜੀ, ਉਹ ਕਹਿੰਦਾ ਮੈਨੂੰ ਰਿਵਾਲਵਰ ਦਿਖਾ ਕੇ ਤੇ ਬਿਠਾ ਲਿਆ ਸੀ।
ਅੱਛਾ, ਬਿਠਾ ਲਿਆ।
ਹਾਂਜੀ।
ਤੇ ਇਹ ਕਿੰਨੇ ਕੁ ਜਾਣੇ ਸੀਗੇ? ਪੰਜ ਜਾਣੇ?
ਹਾਂ, ਪੰਜ ਜਣੇ।
ਪੰਜ ਜਾਣੇ ਸੀਗੇ, ਠੀਕ ਹੈ।
ਹਾਂਜੀ।
ਤੇ ਇਹ ਕੋਈ ਕਿਸੇ ਤੇ ਸ਼ੱਕ ਤੁਹਾਨੂੰ ਜਾਂ?
ਜੋ ਵੀ ਸੀਗਾ ਉਹ ਅਸੀਂ ਪੁਲਿਸ ਨੂੰ ਦੱਸ ਦਿੱਤਾ ਸੀਗਾ। ਬਾਕੀ ਦੇਖੋ ਪ੍ਰਸ਼ਾਸਨ ਆ ਵਾ ਵੀ ਸਾਡਾ ਜਿਹੜਾ ਨੁਕਸਾਨ ਆ ਉਹ ਦੋਸ਼ੀ ਫੜੇ ਜਾਣ, ਸਾਡਾ ਸਮਾਨ ਤੇ ਸਾਨੂੰ।
ਠੀਕ ਹੈ। ਇਹ ਤੁਹਾਨੂੰ ਲੱਗਦਾ ਕਿ ਕਿਸੇ ਨੇ ਪਹਿਲੇ ਆ ਕੇ ਤੁਹਾਡੀ ਦੁਕਾਨ ਤੇ ਰੇਕੀ ਕੀਤੀ ਹੋਵੇ ਜਾਂ ਆਸੇ ਪਾਸੇ ਆਉਂਦਾ ਰਿਹਾ ਹੋਵੇ ਕਈ ਦਿਨ?
ਇਹ ਹੁਣ ਦੁਕਾਨ ਆ ਜੀ, ਹੁਣ ਇੱਥੇ ਸਭ ਨੇ ਆਉਣਾ ਵਾ, ਬਾਜ਼ਾਰ ਚੱਲਦਾ ਵਾ, ਤੁਹਾਨੂੰ ਕੋਈ ਹੈਗਾ ਸ਼ੱਕ ਨਹੀਂ ਹੈ ਹੈਗਾ ਕਿ ਕਿਸੇ ਨੇ ਰੈਕੀ ਕੀਤੀ ਹੋਊ। ਬਾਕੀ ਚਲੋ ਜਿਹੜਾ ਕੋਈ ਆਉਂਦਾ ਵਾ ਕਸਟਮਰ ਜਾਂ ਕੋਈ ਆਉਂਦਾ ਵਾ ਨਾਲ ਆਂਢੀ ਗੁਆਂਢੀ, ਉਹਨਾਂ ਨੂੰ ਤਾਂ ਪਤਾ ਹੀ ਹੁੰਦਾ ਕੀ ਹੈਗਾ ਕੀ ਨਹੀਂ ਹੈਗਾ।
ਬਿਲਕੁਲ। ਚੌਂਕੀਦਾਰ ਕਦੋਂ ਦਾ ਇੱਥੇ ਕੰਮ ਕਰ ਰਿਹਾ ਹੈ, ਕਿੰਨੇ ਸਾਲਾਂ ਦਾ?
ਚੌਂਕੀ ਦਾ 2 ਕੁ ਸਾਲ ਹੋ ਗਏ ਜੀ।
2 ਸਾਲ ਹੋ ਗਏ।
ਹਾਂਜੀ।
ਇਹ ਕਦੀ ਵੀ ਇਦਾਂ ਦੀ ਗੱਲਬਾਤ ਨਹੀਂ ਹੋਈ ਜਿਹੜੀ ਹੁਣ ਹੋਈ ਹੈ?
ਹਾਂਜੀ ਹਾਂਜੀ। ਜਿਹੜੀ ਸੇਫ ਸੀਗੀ, ਸੇਫ ਵੀ ਚੱਕ ਕੇ ਲੈ ਗਿਆ।
ਅੱਛਾ, ਸੇਫ ਕਿੰਨੀ ਸੀ?
ਸੇਫ ਵੀ ਜਿਹੜੀ ਆਪਣਾ ਪੇਟੀ ਸੀ ਜਦੋਂ ਸਮਾਨ ਪਿਆ।
ਅੱਛਾ, ਪੇਟੀ ਪੇਟੀ ਸਮੇਤ ਹੀ ਲੈ ਕੇ ਗਏ ਉਹ।
ਹਾਂ, ਪੇਟੀ ਸਮੇਤ ਲੈ ਕੇ ਚੱਕ ਕੇ।
ਹੁਣ ਇਸ ਮੌਕੇ ਤੇ ਅਧਿਕਾਰੀ ਪਹੁੰਚਿਆ ਕੋਈ?
ਜਿਹੜੀ ਤਿਜੋਰੀ ਸੀਗੀ ਉਹ ਲੈ ਗਏ। ਅਧਿਕਾਰੀ ਆਏ, ਐਸਐਚਓ ਸਾਹਿਬ ਆਏ, ਡੀਐਸਪੀ ਸਾਹਿਬ ਆਏ ਸੀਗੇ, ਉਹ ਆਪਣੀ ਕਾਰਵਾਈ ਕਰਕੇ ਚਲੇ ਗਏ।